ਅੱਗੇ ਅੱਗੇ ਜਾ ਕੇ ਤੁਹਾਨੂੰ ਅਸੀਂ ਏਸੀ ਵੀ ਦੇਣੇ ਨੇ, ਵਾਸ਼ਿੰਗ ਮਸ਼ੀਨਾਂ, ਕੂਲਰ, ਫਰਿੱਜ, ਬਹੁਤ ਸਮਾਨ ਆ ਸਾਡੇ ਕੋਲੇ। ਮਾਤਾ ਦੀ ਦੋਸਤੋ, ਅਮੀਰ ਖਾਨ ਔਰ ਸ਼ੈਲੀ ਲੋਕੇਸ਼ਨ ਲਾ ਕੇ ਆਏ ਨੇ ਵੀਰ ਕਿਲਾ ਰਾਏਪੁਰ ਤੋਂ। ਵੀਰ ਜੀ, ਲੋਕੇਸ਼ਨ ਲਾਈ ਸੀ ਜੀ?
ਹਾਂਜੀ ਹਾਂਜੀ।
ਹਾਂਜੀ ਹਾਂ।
ਤੁਹਾਨੂੰ ਕਿਹਨੇ ਦੱਸਿਆ ਕਿ ਉੱਥੇ ਜਾਣਾ ਵਾ? ਮਤਲਬ ਕਿਵੇਂ, ਸਾਡੀਆਂ ਵੀਡੀਓ ਦੇਖਦੇ ਹੋ, ਕਿਵੇਂ?
ਅਸੀਂ ਇੰਸਟਾਗ੍ਰਾਮ ਤੇ ਤੁਹਾਡੀਆਂ ਵੀਡੀਓ ਦੇਖਦੇ ਸੀ ਜੀ, ਸਾਨੂੰ ਵਧੀਆ ਲੱਗਿਆ ਤਾਂ ਫਿਰ ਅਸੀਂ ਲੋਕੇਸ਼ਨ ਲਾ ਕੇ ਸਪੈਸ਼ਲ ਤੁਹਾਡੇ ਕੋਲੇ ਆਏ ਆ ਵੀ ਨਾਲੇ ਭਾਜੀ ਨੂੰ ਮਿਲ ਕੇ ਆਉਂਦੇ ਆ ਤੇ ਨਾਲੇ ਮੋਬਾਈਲ ਲੈ ਕੇ ਆਉਂਦੇ ਆ ਜੀ।
ਕੀ ਬਾਤ!
ਕਾਫੀ ਦਿਨਾਂ ਤੋਂ ਵੀਰਾ ਮੈਨੂੰ ਕਹਿ ਰਿਹਾ ਸੀ, ਮੇਰੇ ਕੋਲੇ ਟਾਈਮ ਥੋੜਾ ਘੱਟ ਸੀਗਾ, ਅੱਜ ਮੈਨੂੰ ਛੁੱਟੀ ਸੀ ਤਾਂ ਅੱਜ ਵੀ ਮੈਨੂੰ ਇਹ ਲੈ ਕੇ ਆਇਆ ਵੀ ਚਲੋ ਜ਼ਰੂਰੀ ਜਾਣਾ।
ਨਹੀਂ, ਸਾਡੀਆਂ ਵੀਡੀਓ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਦੇਖਦੇ
ਕਾਫੀ ਟਾਈਮ ਹੋ ਗਿਆ ਜੀ ਸਾਨੂੰ ਦੇਖਦਿਆਂ ਨੂੰ, ਹਰ ਰੋਜ਼ ਤਕਰੀਬਨ ਦੀ ਦੇਖਦੇ।
ਜੋ ਤੁਸੀਂ ਵੀਡੀਓ 'ਚ ਦੇਖਿਆ, ਇੱਥੇ ਉਹੀ ਚੀਜ਼ ਆ ਜਾਂ ਕੋਈ ਡਿਫਰੈਂਟ ਆ? ਮਤਲਬ ਕੀ ਮਤਲਬ?
ਉਹੀ ਹੈ ਜੀ, ਜੋ ਤੁਸੀਂ ਵੀਡੀਓ 'ਚ ਕਹਿੰਦੇ ਹੋ ਉਹੀ ਕੁਛ ਹੈ ਇੱਥੇ, ਬਿਲਕੁਲ ਕੋਈ ਫਰਕ ਨਹੀਂ ਜੀ, ਉਵੇਂ ਡੀਲ ਆ ਤੁਹਾਡੀ, ਸਾਰਾ ਕੁਝ ਸਾਨੂੰ ਬੜਾ ਵਧੀਆ ਲੱਗਿਆ ਇੱਥੇ ਆ ਕੇ, ਜਾਣੀ ਦੀ ਕਾਫੀ ਵਧੀਆ ਹੋਇਆ।
ਅੱਗੇ ਨੂੰ ਆਉਣਾ ਪਸੰਦ ਕਰੋਗੇ ਜਾਂ ਦੂਰ ਆ ਕੇ ਉੱਥੇ ਹੀ ਰਹਿ ਪਾਓਗੇ, ਡੇਹਲੋਂ ਹੀ ਚਲੇ ਜਾਓਗੇ?
ਨਹੀਂ ਜੀ ਨਹੀਂ, ਹਾਂਜੀ ਹਾਂਜੀ, ਸਾਨੂੰ ਅਹਿਮਦਗੜ੍ਹ ਬਹੁਤ ਨੇੜੇ ਪੈਂਦਾ ਜੀ, ਅਹਿਮਦਗੜ੍ਹ ਛੱਡ ਕੇ, ਡੇਹਲੋਂ ਛੱਡ ਕੇ ਅਸੀਂ ਇੱਥੇ ਆਏ ਆ ਸਪੈਸ਼ਲ ਭਾਜੀ ਕੋਲੇ।
ਦੁਕਾਨਾਂ ਡੇਹਲੋਂ ਵੀ ਬਹੁਤ ਨੇ। ਓਕੇ ਬਹੁਤ ਧੰਨਵਾਦ ਆ ਯਾਰ, thank you so ਮੱਚ। ਅਸੀਂ ਤਾਂ ਤੁਹਾਨੂੰ ਫਿਰ ਬਹੁਤ ਕੁਝ ਦੇਣਾ ਵਾ। ਅੱਗੇ ਅੱਗੇ ਜਾ ਕੇ ਤੁਹਾਨੂੰ ਅਸੀਂ ਏਸੀ ਵੀ ਦੇਣੇ ਨੇ, ਵਾਸ਼ਿੰਗ ਮਸ਼ੀਨਾਂ, ਕੂਲਰ, ਫਰਿੱਜ, ਬਹੁਤ ਸਮਾਨ ਆ ਸਾਡੇ ਕੋਲੇ। ਕੀ ਕਹਿਣਾ ਚਾਹੋਗੇ ਅਮੀਰ ਜੀ?
ਬਸ ਠੀਕ ਹੈ ਜੀ, ਬਹੁਤ ਤੁਹਾਡੀ ਵਧੀਆ ਡੀਲ ਲੱਗੀ ਹੈ ਜੀ।
Thank you, thank you, thank you. ਜੈ ਮਾਤਾ ਦੀ, ਜੈ ਮਾਤਾ ਦੀ ਜੀ, ਜੈ ਮਾਤਾ ਦੀ।